ਪਾਕਿਸਤਾਨ ਨੇ ਕਾਇਰਾਨਾ ਹਰਕਤ ਕੀਤੀ ਹੈ, ਜਿਹੜੇ ਉੱਥੇ ਟੂਰਿਸਟ ਗਏ ਹੈ ਉਹਨਾਂ ਨੂੰ ਸ਼ਹੀਦ ਕੀਤਾ ਹੈ। ਪਰ ਇਹਦੇ ਵਿੱਚ ਜਿਹੜੀ ਸੈਂਟਰ ਸਰਕਾਰ ਦੀ ਔਰ ਆਈਬੀ ਦੀ ਔਰ ਜਿੰਨੀਆਂ ਵੀ ਉੱਥੇ ਏਜੰਸੀਜ਼, ਉਹਨਾਂ ਦੀ ਫੇਲੀਅਰ ਹੈ। ਦੇਖੋ, ਜੇ ਉਹਨਾਂ ਦੇ ਵਿੱਚ ਇਨਪੁਟ ਸੀ ਉਹਨਾਂ ਕੋਲੇ, ਤਾਂ ਉਹਨਾਂ ਨੇ ਪਹਿਲਾਂ ਕਿਉਂ ਨਹੀਂ ਸੰਭਾਲਿਆ? ਕਿਉਂਕਿ ਟੂਰਿਜ਼ਮ ਦਾ ਸੀਜ਼ਨ ਹੈ, ਉੱਥੇ ਟੂਰਿਸਟ ਨੇ ਜਾਣਾ ਹੈ ਔਰ ਸਰਕਾਰ ਕੋਲ ਇਨਪੁਟ ਵੀ ਹੈਗੀ ਹੈ, ਉਸ ਦੇ ਬਾਵਜੂਦ ਇਹ ਕਾਂਡ ਹੋਣਾ, ਇਹ ਬੀਜੇਪੀ ਸਰਕਾਰ ਦੀ ਔਰ ਉੱਥੋਂ ਦੀਆਂ ਏਜੰਸੀਜ਼ ਦੀ ਨਾਕਾਮੀ ਹੈ। ਅਸੀਂ ਇਹਦੀ ਨਿਖੇਧੀ ਕਰਦੇ ਹਾਂ। ਅਸੀਂ ਇਹ ਵੀ ਮੰਗ ਕਰਦੇ ਹਾਂ, ਜਿਨ੍ਹਾਂ ਨੇ ਪਾਕਿਸਤਾਨ ਦੇ ਅੱਤਵਾਦੀਆਂ ਨੇ ਜਿਨ੍ਹਾਂ ਨੇ ਕੰਮ ਕੀਤਾ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਪਰ ਸਰਕਾਰ ਨੂੰ ਵੀ ਇਹਦੇ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਸਰਕਾਰ ਦੀ ਨਾਕਾਮੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਦੇ ਵਿੱਚ ਇਲੈਕਸ਼ਨ ਹੈਗੇ ਕਈ ਸਟੇਟਾਂ 'ਚ, ਉਹਦੇ ਵਾਸਤੇ ਵੀ ਇਹ ਜਿਹੜਾ ਹੈਗਾ, ਅਸੀਂ ਇਹ ਮੰਨਦੇ ਵੀ ਕੋਈ ਨਾ ਕੋਈ ਸਾਜ਼ਿਸ਼ ਨਾ ਹੋਵੇ। ਔਰ ਅਸੀਂ ਇਹ ਮੰਗ ਕਰਦੇ ਹਾਂ, ਲੋਕ ਸਜ਼ਾ ਤਾਂ ਉਹਨਾਂ ਨੂੰ ਦਿੱਤੀ ਜਾਵੇ, ਪਰ ਉਸ ਦੇ ਬਾਵਜੂਦ ਜਿਹੜੇ ਆਈਬੀ ਤੇ ਇਹਨਾਂ ਦੀਆਂ ਰਿਪੋਰਟਸ ਫੇਲ ਹੋਈਆਂ, ਜਿਹਦੀ ਵਜ੍ਹਾ ਨਾਲ ਇਹ ਸ਼ਹੀਦ ਹੋਏ ਆ, ਉਹਨਾਂ ਨੂੰ ਵੀ ਇਹ ਜਿਹੜੀ ਸਜ਼ਾ ਦਿੱਤੀ ਜਾਵੇ, ਕਿਉਂਕਿ ਜਿਹੜਾ ਬੇਗੁਨਾਹ ਬੇਵਚਾਰੇ ਉੱਥੇ ਗਏ ਫੈਮਲੀਜ਼ ਦੇ ਨਾਲ, ਉਹਨਾਂ ਦੀਆਂ ਫੈਮਲੀਜ਼ ਖਤਮ ਹੋ ਚੁੱਕੀਆਂ। ਔਰ ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਦੇ ਅੱਗੇ ਵੀ ਤੁਸੀਂ ਜਿਹੜਾ ਗ੍ਰਹਿ ਮੰਤਰੀ ਉੱਥੇ ਬੈਠੇ ਆ, ਰੈੱਡ ਕਾਰਪੇਟ ਤੇ ਚੱਲਦੇ ਆ, ਉੱਥੇ ਘੁੰਮਣ ਗਏ ਆ ਬਾਅਦ ਚੋਂ ਸ਼ਹੀਦਾਂ ਦੇ ਉੱਤੇ, ਤਾਂ ਉਹਨਾਂ ਨੂੰ ਪਹਿਲਾਂ ਇਹ ਇਲਮ ਨਹੀਂ ਸੀਗਾ ਵੀ ਇੱਥੇ ਇਹ ਚੀਜ਼ ਹੋ ਸਕਦੀ ਹੈ, ਅਸੀਂ ਇਹਦੇ ਸਿਕਿਉਰਿਟੀ ਵਧਾਈਏ? ਇੰਨੀ ਉੱਥੇ ਫੋਰਸਸ ਬੈਠੀਆਂ, ਪਰ ਫੋਰਸਸ ਅਲਰਟ ਹੀ ਨਹੀਂ ਕੀਤੀਆਂ। ਇਸ ਕਰਕੇ ਮੰਗ ਹੈ ਵੀ ਇਹਨਾਂ ਦੀ ਜਿਹੜੀ ਸਜ਼ਾ ਦਿੱਤੀ ਜਾਵੇ ਔਰ ਜਿਹੜਾ ਏਜੰਸੀਜ਼ ਦਾ ਫੇਲੀਅਰ ਹੈ, ਇਸ ਤੇ ਗੌਰ ਕੀਤਾ ਜਾਵੇ। ਔਰ ਜਿਹੜੀ ਬੀਜੇਪੀ ਵੱਲੋਂ ਦੇਸ਼ ਦੇ ਵਿੱਚ ਬਹੁਤ ਵੱਡੀ ਸਾਜ਼ਿਸ਼ ਜੋ ਸਾਨੂੰ ਜਾਪਦਾ ਹੈ ਪਹਿਲਾਂ ਕਰਦੇ ਰਹੇ ਆ, ਕਿਤੇ ਉਹ